ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਮੁਲਾਜ਼ਮ ਮਸਲਿਆਂ ਬਾਰੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਭਰ ਦੇ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਅੱਜ ਪੱਤਰ ਆ ਜਿਹੜਾ ਡੀਏ ਦੇ ਸੰਬੰਧ ਵਿੱਚ ਉਹ ਜਾਰੀ ਹੋਇਆ। ਜਿਵੇਂ ਕਿ ਆਪਾਂ ਨੂੰ ਪਿਛਲੇ ਦਿਨਾਂ 'ਚ ਗੱਲ ਹੋਈ ਸੀਗੀ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਚਾਰ ਪਰਸੈਂਟ ਡੀਏ ਦੀ ਜਿਹੜੀ ਕਿਸ਼ਤ ਆ ਗਈ ਉਹ ਅਨਾਉਂਸ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕੋਈ ਕਲੀਅਰ ਨਹੀਂ ਸੀ ਵੀ ਇਹ ਕਦ ਤੋਂ ਮਿਲਣੀ ਆ, ਕਦੋਂ ਮਿਲਣੀ ਆ ਤੇ ਜਿਹੜਾ ਏਰੀਅਰ ਆ ਉਸ ਦੇ ਬਾਰੇ ਕੀ ਹੋਵੇਗਾ। ਸੋ ਅੱਜ ਦੇ ਜਿਹੜੇ ਦੋ ਪੱਤਰ ਜਾਰੀ ਕੀਤੇ ਗਏ ਨੇ, ਇੱਕ EMPLOYEE ਦੇ ਲਈ, ਇੱਕ ਫੈਮਿਲੀ ਪੈਨਸ਼ਨ ਦੇ ਪੈਨਸ਼ਨਰਾਂ ਦੇ ਲਈ, ਉਸ ਦੇ ਵਿੱਚ ਕਲੀਅਰ ਕੀਤਾ ਗਿਆ ਕਿ ਚਾਰ ਪਰਸੈਂਟ ਡੀਏ ਹੈ ਉਹ ਜਿਹੜੇ ਚੌਂਤੀ ਤੋਂ ਅਠੱਤੀ ਪਰਸੈਂਟ ਕਰਨ ਦੇ ਗੱਲ ਕਹੀ ਗਈ ਆ, ਇਹ ਇੱਕ ਸੱਤ ਬਾਈ ਤੋਂ ਆ ਜਿਹੜਾ ਉਹ ਮੰਨਿਆ ਜਾਵੇਗਾ, ਪਰ ਇਸ ਦਾ ਜਿਹੜਾ ਬਕਾਇਆ ਬਣਦਾ ਇੱਕ ਸੱਤ ਬਾਈ ਤੋਂ ਅੱਜ ਤੱਕ ਦਾ, ਇਸ ਦੇ ਉੱਤੇ ਜਿਹੜਾ ਫੈਸਲਾ ਗਾ ਉਹ ਇਸ ਪੱਤਰ ਵਿੱਚ ਕਿਹਾ ਗਿਆ ਕਿ ਬਾਅਦ ਦੇ ਵਿੱਚ ਆ ਜਿਹੜਾ ਇਹ ਲਿਆ ਜਾਵੇਗਾ ਕਿ ਇਸ ਦਾ ਬਣਦਾ ਏਰੀਅਰ ਕਦੋਂ ਦਿੱਤਾ ਜਾਵੇਗਾ। ਸੋ ਪਿਛਲੇ ਸਮੇਂ ਦੌਰਾਨ ਵੀ ਇਹ ਲਗਭਗ ਹੁੰਦਾ ਰਿਹਾ, ਜਿਸ ਦਾ ਮੁਲਾਜ਼ਮਾਂ ਵੱਲੋਂ ਖਦਸ਼ਾ ਸੀ ਜਿਹੜਾ ਜਤਾਇਆ ਜਾ ਰਿਹਾ ਸੀਗਾ ਕਿ ਜਿਹੜਾ ਮੁਲਾਜ਼ਮਾਂ ਦਾ ਲਗਾਤਾਰ ਏਰੀਅਰ ਵੱਧਦਾ ਰਹਿੰਦਾ, ਫਿਰ ਸਰਕਾਰ ਆ ਕੇ ਕਹਿੰਦੀ ਹੈ ਵੀ ਭਾਰ ਵੱਧ ਰਿਹਾ। ਸੋ ਉਹੀ ਇਸ ਪੱਤਰ ਦੇ ਵਿੱਚ ਆ ਜਿਹੜਾ ਦੇਖਣ ਨੂੰ ਮਿਲਿਆ ਕਿ ਬਕਾਏ ਦੇ ਉੱਤੇ ਇਸ ਪੱਤਰ ਨੇ ਆ ਜਿਹੜੀ ਉਹ ਆਪਣੀ ਚੁੱਪੀ ਧਾਰੀ ਹੋਈ ਹੈ। ਤੇ ਦੂਜੀ ਗੱਲ ਕਰੀਏ ਕਿ ਪਾਵਰਕਾਮ ਦੇ ਵਿੱਚ ਅਠਾਰਾਂ ਤਰੀਕ ਤੋਂ ਆ ਜਿਹੜੇ ਮੁਲਾਜ਼ਮ ਨੇ ਉਹ ਮਰਨ ਵਰਤ ਤੇ ਜਾ ਕੇ ਜਿਹੜਾ ਪਟਿਆਲੇ ਹੈੱਡ ਆਫਿਸ ਮੂਹਰੇ ਆ ਜਿਹੜਾ ਉਹਨਾਂ ਨੇ ਧਰਨਾ ਗਾ ਆਪਣਾ ਮਰਨ ਵਰਤ ਸ਼ੁਰੂ ਕੀਤਾ। ਉਹ ਮਰਨ ਵਰਤ ਕਿਉਂ ਸ਼ੁਰੂ ਕੀਤਾ? ਕਿਉਂਕਿ ਜਿਹੜੇ ਸੀ ਆਰ ਏ ਦੋ ਸੌ ਪਚਾਨਵੇਂ ਓਬਲੀਕ ਉੱਨੀ ਅਧੀਨ ਸਹਾਇਕ ਲਾਈਨ ਭਰਤੀ ਸੀਗੇ ਜਿਹੜੇ ਉਹ ਹੋਏ ਸੀਗੇ, ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਦਾ ਸਮਾਂ ਜਿਹੜਾ ਉਹ ਜਨਵਰੀ ਫਰਵਰੀ ਦੇ ਵਿੱਚ ਆ ਤਕਰੀਬਨ ਸਭ ਦਾ ਪੂਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਲਗਭਗ ਇੱਕ ਸਾਲ ਹੋਣ ਦੇ ਉੱਤੇ ਆ ਰਿਹਾ ਕਿ ਉਹਨਾਂ ਨੂੰ ਪ੍ਰੋਬੇਸ਼ਨ ਪੀਰੀਅਡ ਪੂਰਾ ਹੋਣ ਤੇ ਆ ਉਹਨਾਂ ਦੀ ਬਣਦੀਆਂ ਪੂਰੀਆਂ ਤਨਖਾਹਾਂ, ਪ੍ਰੋਬੇਸ਼ਨ ਪੀਰੀਅਡ ਕਲੀਅਰ ਕਰਨ ਦਾ ਸਰਕੂਲਰ, ਉਹਨਾਂ ਦਾ ਦਫ਼ਤਰੀ ਹੁਕਮ ਆ ਜਿਹੜਾ ਉਹ ਨਹੀਂ ਕੀਤਾ ਗਿਆ, ਜਿਸ ਕਾਰਨ ਇਹ ਮੁਲਾਜ਼ਮ ਨੇ ਜਿਹੜੇ ਅਠਾਰਾਂ ਤਰੀਕ ਤੋਂ ਅਣਮਿੱਥੇ ਸਮੇਂ ਦੇ ਲਈ ਆ ਜਿਹੜੇ ਇਹਨਾਂ ਦੇ ਪ੍ਰਧਾਨ ਨੇਗੇ ਉਹ ਮਰਨ ਵਰਤ ਤੇ ਇਹਨਾਂ ਨੇ ਪਟਿਆਲੇ ਦੇ ਵਿੱਚ ਸ਼ੁਰੂ ਕੀਤਾ ਤੇ ਇਹ ਉਦੋਂ ਤੱਕ ਦਾ ਇਹਨਾਂ ਨੇ ਐਲਾਨ ਕੀਤਾ ਕਿ ਜਦ ਤੱਕ ਸਾਡੀਆਂ ਤਨਖਾਹਾਂ ਫੁੱਲ ਸਕੇਲ ਦੇ ਵਿੱਚ ਸਾਨੂੰ ਮਿਲਣ ਨਹੀਂ ਲੱਗਦੀਆਂ, ਸਾਡਾ ਮਰਨ ਵਰਤ ਆ ਜਿਹੜਾ ਉਹ ਜਾਰੀ ਰਹੇਗਾ। ਇੱਕ ਗੱਲ ਕਰਦੇ ਆ, ਪੰਜਾਬ ਸਰਕਾਰ ਦੇ ਵਿੱਚ ਇੱਕ ਪਿਛਲੇ ਸਮੇਂ ਦੌਰਾਨ ਪੱਤਰ ਜਾਰੀ ਹੋਇਆ ਸੀਗਾ ਜਿਹੜੀ ਫੈਮਿਲੀ ਦੇ ਲਈ ਪੁਰਾਣੀ ਪੈਨਸ਼ਨ ਸੀਗੀ ਜਿਹੜੀ ਉਹ ਲਾਗੂ ਕੀਤੀ ਗਈ ਸੀ ਕਿ ਜਿਹੜੇ ਮੁਲਾਜ਼ਮ ਐਨ ਪੀ ਐਸ ਦੌਰਾਨ ਦੀ ਡਿਊਟੀ ਕਰਦੇ ਨੇ ਤੇ ਉਸੇ ਦੌਰਾਨ ਉਹਨਾਂ ਦੀ ਜਿਹੜੀ ਡੈਥ ਆ ਉਹ ਹੋ ਜਾਂਦੀ ਆ, ਉਹ ਕੇਂਦਰ ਸਰਕਾਰ ਨੇ ਵੀ ਲਾਗੂ ਕੀਤਾ ਤੇ ਪੰਜਾਬ ਸਰਕਾਰ ਨੇ ਵੀ ਆ ਪਿਛਲੇ ਸਾਲਾਂ ਦੇ ਵਿੱਚ ਆ ਕੇ ਲਾਗੂ ਕਰ ਦਿੱਤਾ ਸੀਗਾ। ਪਰ ਇਸ ਦੇ ਵਿੱਚ ਹੁਣ ਚਾਹੇ ਪਾਵਰਕਾਮ ਦੀ ਗੱਲ ਕਰ ਲਈਏ, ਬਿਜਲੀ ਬੋਰਡ ਦੀ, ਉਹਨਾਂ ਵੱਲੋਂ ਵੀ ਆ ਲੰਮੇ ਸਮੇਂ ਤੋਂ ਜਿਹੜੇ ਕੇਸ ਨੇ ਉਹ ਹਜੇ ਲਟਕਾਅ ਅਵਸਥਾ ਦੇ ਵਿੱਚ ਪਏ ਨੇ। ਉਹਨਾਂ ਦੇ ਪਰਿਵਾਰਾਂ ਨੂੰ ਐਨ ਪੀ ਐਸ ਮੁਲਾਜ਼ਮ ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇ, ਕਿਸੇ ਨਾ ਕਿਸੇ ਕਾਰਨ ਉਹਨਾਂ ਦੀ ਮੌਤ ਆ ਜਿਹੜੀ ਹੋ ਚੁੱਕੀ ਆ, ਉਹਨਾਂ ਦੇ ਪਰਿਵਾਰਾਂ ਨੂੰ ਜੋ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਸੀਗਾ ਕਿ ਉਹਨਾਂ ਦੇ ਪਰਿਵਾਰਾਂ ਨੂੰ ਫੈਮਿਲੀ ਪੈਨਸ਼ਨ ਪੁਰਾਣੀ ਪੈਨਸ਼ਨ ਦੇ ਅਧੀਨ ਆ ਜਿਹੜੀ ਮਿਲੇਗੀ, ਪਰ ਉਹ ਉਹਨਾਂ ਤੇ ਲਾਗੂ ਨਹੀਂ ਹੋਈ। ਚਾਹੇ ਉਹ ਮੰਡੀਕਰਨ ਬੋਰਡ ਦੇਖ ਲਈਏ ਜਾਂ ਹੋਰ ਵੀ ਕਾਰਪੋਰੇਸ਼ਨਾਂ ਦੀ ਗੱਲ ਕਰ ਲਈਏ, ਉਹਨਾਂ ਦੇ ਵਿੱਚ ਆ ਜਿਹੜਾ ਹਜੇ ਤੱਕ ਇਹ ਨੋਟੀਫਿਕੇਸ਼ਨ ਆ ਇਹ ਜਾਰੀ ਨਹੀਂ ਹੋਏ ਤੇ ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਆ ਜਿਹੜਾ ਲਾਗੂ ਨਹੀਂ ਕੀਤਾ ਗਿਆ। ਸੋ ਪੰਜਾਬ ਸਰਕਾਰ ਦੇ ਜਿਹੜੇ ਡਿਪਾਰਟਮੈਂਟ ਨੇ ਆਪਣੇ ਜਿਹੜੇ ਖਜ਼ਾਨੇ ਦਫ਼ਤਰ ਨਾਲ ਸੰਬੰਧਿਤ ਨੇਗੇ, ਉਹਨਾਂ ਦੇ ਵਿੱਚ ਆ ਜਿਹੜਾ ਲਗਾਤਾਰ ਇਹ ਜਿਹੇ ਅਧਿਆਪਕਾਂ ਦੀ ਗੱਲ ਕਰ ਲਈਏ, ਸਿੱਖਿਆ ਵਿਭਾਗ ਦੇ ਵਿੱਚ ਆ ਇਹ ਕਾਨੂੰਨ ਲਾਗੂ ਹੋ ਚੁੱਕਿਆ, ਪਰ ਬੋਰਡ ਕਾਰਪੋਰੇਸ਼ਨਾਂ ਦੇ ਵਿੱਚ ਜਿਹੜੇ ਕਾਰਪੋਰੇਸ਼ਨਾਂ ਨੇਗੀਆਂ ਉਹਨਾਂ ਦੇ ਵਿੱਚ ਆ ਜਿਹੜਾ ਇਹ ਕਾਨੂੰਨ ਹਜੇ ਤੱਕ ਇਹ ਲਾਗੂ ਨਹੀਂ ਹੋ ਸਕਿਆ। ਸੋ ਇਹ ਦੁਚਿੱਤੀ ਆ ਹਜੇ ਤੱਕ ਇਹ ਮੁਲਾਜ਼ਮਾਂ ਦੇ ਵਿੱਚ ਬਣੀ ਹੋਈ ਹੈ ਕਿ ਕਿਸ ਤਰ੍ਹਾਂ ਇਹ ਜਾ ਕੇ ਦਿੱਕਤ ਜਿਹੜੀ ਦੂਰ ਹੋਵੇਗੀ। ਸੋ ਇਹ ਸੀ ਅੱਜ ਦੀਆਂ ਮੁਲਾਜ਼ਮਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਜੋ ਤੁਹਾਡੇ ਨਾਲ ਸਾਂਝੀ ਕੀਤੀਆਂ ਨੇਗੀਆਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਚੰਗਾ ਲੱਗੇਗਾ ਪ੍ਰੋਗਰਾਮ ਸਾਡਾ, ਸਾਡੇ ਵੱਲ ਦਿੱਤੀਆਂ ਗਈਆਂ ਜਾਣਕਾਰੀਆਂ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ। ਜੇਕਰ ਸਾਡੇ ਵੱਲ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।